ਜੀ, ਤੇਰਾਂ ਦਸੰਬਰ ਨੂੰ ਦੀ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਮੁੱਲਾਂਪੁਰ ਦਾਖੇ ਏਰੀਆ ਦੇ ਵਿੱਚ ਫਾਇਰ ਕੀਤਾ ਗਿਆ ਸੀ ਹਵਾ ਦੇ ਵਿੱਚ, ਤੇ ਉਸ ਉਪਰਾ ਉਸ ਤੋਂ ਬਾਅਦ ਕੁਝ ਬਿਜ਼ਨਸਮੈਨ ਜਿਹੜੇ ਮੁੱਲਾਂਪੁਰ ਦਾਖੇ ਏਰੀਆ ਦੇ ਹੀ ਹੈਗੇ ਆ, ਉਹਨਾਂ ਨੂੰ ਫਿਰੌਤੀ ਦੀ ਕਾਲ ਵੀ ਆਈਆਂ ਸੀ। ਇਸ ਇਨਸੀਡੈਂਟ ਨੂੰ ਮੁੱਖ ਰੱਖਦੇ ਹੋਏ ਐਫ ਆਈ ਆਰ ਜਿਹੜੀ ਹੈ ਥਾਣੇ ਦਾਖੇ ਦੇ ਵਿੱਚ ਰਜਿਸਟਰ ਕੀਤੀ ਗਈ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੀ ਸਟਾਰਟ ਕੀਤੀ ਗਈ। ਸੀ ਆਈ ਏ ਜਗਰਾਉਂ ਤੇ ਦਾਖੇ ਸਬ ਡਿਵੀਜ਼ਨ ਦੀ ਟੀਮ ਜਿਹੜੀਆਂ ਸੀਗੀਆਂ, ਉਹਨਾਂ ਨੇ ਇਸ ਇਨਸੀਡੈਂਟ ਬਾਰੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਤੇ ਇਸ ਇਨਸੀਡੈਂਟ ਦੇ ਰਿਲੇਟਡ ਤਿੰਨ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਉਹਨਾਂ ਦੇ ਨਾਂ ਹਨ ਜੀ ਗੁਰਪ੍ਰੀਤ ਸਿੰਘ, ਮਨਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ। ਮਨਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਦੋਨੋਂ ਭਦੌੜ ਦੇ ਰਹਿਣ ਵਾਲੇ ਹੈਗੇ, ਜ਼ਿਲ੍ਹਾ ਬਰਨਾਲੇ ਦੇ, ਤੇ ਲਵਪ੍ਰੀਤ ਸਿੰਘ ਜੋ ਹੈ ਉਹ ਸਦਰ ਜਗਰਾਉਂ ਦਾ ਰਹਿਣ ਵਾਲਾ। ਇਹ ਤਿੰਨ ਬੰਦੇ ਜਿਹੜੇ ਸੀਗੇ, ਇੱਕ ਕੈਨੇਡਾ ਬੇਸਡ ਦਵਿੰਦਰਪਾਲ ਸਿੰਘ, ਉਹਦੇ ਕਹਿਣ ਦੇ ਉੱਤੇ ਇਹਨਾਂ ਨੇ ਇਨਸੀਡੈਂਟ ਕੀਤਾ ਸੀ ਤੇ ਉਹਦੇ ਗੈਂਗ ਦੇ ਮੈਂਬਰ ਸੀ। ਜਿਹੜਾ ਮਨਪ੍ਰੀਤ ਸਿੰਘ ਹੈਗਾ, ਇਹਦੇ ਉੱਤੇ ਪਹਿਲੇ ਦੋ ਐਫ ਆਈ ਆਰ ਦਰਜ ਹਨ ਤੇ ਗੁਰਪ੍ਰੀਤ ਸਿੰਘ, ਉਹਦੇ ਤੇ ਇੱਕ ਐਫ ਆਈ ਆਰ ਦਰਜ। ਇਹਨਾਂ ਤੋਂ ਇਹਨਾਂ ਦੇ ਪਾਸੋਂ ਇੱਕ ਦੇਸੀ ਪਿਸਟਲ ਬੱਤੀ ਬੋਰ, ਦੋ ਦੇਸੀ ਕੱਟੇ ਤੇ ਦੋ ਸੌ ਚਾਲੀ ਨਸ਼ੀਲੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਕੀਤੀਆਂ ਗਈਆਂ ਹਨ। ਦੋਸ਼ੀ ਜੋ ਦਵਿੰਦਰਪਾਲ ਸਿੰਘ ਹੈ, ਉਹਦੇ ਤੇ ਪਹਿਲੇ ਤਿੰਨ ਮੁਕੱਦਮੇ ਦਰਜ ਹਨ। ਇਹਨਾਂ ਦੀ ਅੱਗੇ ਪੁੱਛਗਿੱਛ ਜਾਰੀ ਹੈ ਤੇ ਪੂਰੇ ਜੋ ਗੈਂਗ ਹੈਗਾ ਉਹਦੇ ਬਾਰੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾਏ।
ਤੇ ਸਰ, ਜਿਹੜੀਆਂ ਗੋਲੀਆਂ ਤੁਸੀਂ ਕਹਿੰਦੇ ਚਲਾਈਆਂ ਸੀ ਹਵਾ ਦੇ ਵਿੱਚ ਜੀ ਇਹਨਾਂ ਨੇ ਕੁਝ ਦੇਰ ਪਹਿਲਾਂ, ਤੇ ਇਹ ਕੀ ਅਹ, ਫਿਰੌਤੀ ਵਗੈਰਾ ਮੰਗਣ ਦੇ ਇਰਾਦੇ ਨਾਲ ਹੀ ਚੱਲਦੇ ਸੀ?
ਹਾਂ, ਇਹਨਾਂ ਨੇ ਗੋਲੀ ਚਲਾ ਕੇ ਡਰਾਉਣ ਦੇ ਮਕਸਦ ਦੇ ਨਾਲ ਚਲਾਈਆਂ ਸੀ।
ਤੇ ਜਿਹੜੇ ਆਕਾ ਸੀ ਉਹਦੇ ਕਹਿਣ ਤੇ ਕਰਦੇ ਸੀ?
ਹਾਂ, ਬਿਲਕੁਲ।
ਉਹ ਵਿਦੇਸ਼ ਤੋਂ ਉਹ ਫੋਨ ਕਰਕੇ ਪੈਸਿਆਂ ਦੀ ਡਿਮਾਂਡ ਕਰਦਾ ਸੀ?
ਹਾਂ, ਵੀ ਉਹ ਵਿਦੇਸ਼ ਤੋਂ ਫੋਨ ਆ ਰਿਹਾ ਸੀ।
ਠੀਕ ਹੈ।
ਸਰ, ਦੋ ਕਾਲਗੜ੍ਹ ਤੇ ਵੀ ਰਾਉਂਡ ਅਪ ਕੀਤੇ ਆ, ਇੱਕ ਸਤਪਾਲ ਤੇ ਇੱਕ ਕਾਕਾ ਤੇ।
ਨਹੀਂ ਜੀ, ਇਹ ਤਿੰਨ ਜਾਣੇ ਰਾਉਂਡ ਜਿਹੜੇ ਦੱਸੇ।
ਸਰ, ਇਹ ਜਿਹੜਾ ਦਵਿੰਦਰਪਾਲ ਗੋਪੀ ਹੈਗਾ ਸਰ, ਇਹਦੇ ਤੇ ਜਿਹੜੀਆਂ ਤਿੰਨ ਐਫ ਆਈ ਆਰਸ ਹੈਗੀਆਂ ਬਾਈ ਤੇ ਤੇਈ ਦੀਆਂ ਸਰ, ਇਹ ਸਰ ਕਿੰਨੀ ਦੇਰ ਤੋਂ ਹੈਗਾ ਕੈਨੇਡਾ ਦੇ ਵਿੱਚ?
ਇਹ ਬਾਈ ਤੋਂ ਹੈਗਾ ਜੀ।
ਬਾਈ ਤੋਂ, ਮਤਲਬ ਜਿਹੜੇ ਬਾਅਦ ਵਾਲੇ ਮਾਮਲੇ ਹੈਗੇ ਆ, ਉਹ ਉੱਥੋਂ ਹੀ ਇਹਨੇ ਇੱਥੇ ਹੀ ਦਰਜ ਹੋਏ ਆ, ਜਦ ਕਿ ਇਹ ਉੱਥੇ ਹੀ ਸੀ।
ਹਾਂ, ਉਹ ਇਹਦੀ ਸ਼ਮੂਲੀਅਤ ਪਾਈ ਗਈ ਸੀ ਉਹਨਾਂ ਮਾਮਲਿਆਂ 'ਚ।
ਜਿਹੜਾ ਜਿਹੜਾ ਬਾਈ ਵਾਲਾ, ਬਾਰਾਂ ਵਾਲਾ ਹੈਗਾ, ਉਹ ਉਹ ਵੀ ਬਾਹਰ ਹੀ ਸੀਗਾ ਸਰ ਜਦੋਂ ਹੋਇਆ ਜੀ ਇੱਥੇ ਪਰਚਾ?
ਹਾਂ।
ਮਤਲਬ ਤਿੰਨੋਂ ਪਰਚੇ ਬਾਹਰ ਹੀ ਸੀਗਾ।
ਸਰ, ਮੁੱਲਾਂਪੁਰ ਵਾਲੇ ਕੇਸ 'ਚ ਕੀ ਇਨਵੋਲਵਮੈਂਟ ਹੈ ਇਹਨਾਂ ਦੀ?
ਜਿਹੜੀ ਫਾਇਰਿੰਗ ਦੀ ਗੱਲ ਕਰਦੇ ਹੋ, ਇਹ ਪੁਲਿਸ ਦੇ ਆਮੋ ਸਾਹਮਣੇ ਫਾਇਰਿੰਗ ਹੋਈ, ਹਵਾਈ?
ਨਹੀਂ ਨਹੀਂ, ਪੁਲਿਸ ਦੇ ਆਮਨੋ ਸਾਹਮਣੇ ਨਹੀਂ ਹੋਈ ਸੀ, ਇਹ ਉਦਾਂ ਹੀ ਤਿੰਨ ਜਾਣੇ ਆਏ ਸੀ ਤੇ ਹਵਾ ਫਾਇਰ ਕਰਕੇ ਗਏ ਸੀ।
ਨਹੀਂ ਸਰ, ਰਾਤ ਦੀ ਗੱਲ ਗ੍ਰਿਫਤਾਰੀ ਵੇਲੇ ਲਿਖਿਆ ਨਾ?
ਨਹੀਂ, ਜਦੋਂ ਰਾਤ ਫੜੇ ਆ ਸਰ, ਜਦੋਂ ਫੜੇ ਆ ਜੀ ਇਹ।
ਉਹ ਵੀ ਹਵਾ ਫਾਇਰ ਹੀ ਸੀ।
ਹਵਾਈ ਫਾਇਰਿੰਗ।
ਹਵਾਈ
ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਸੀ, ਹਵਾਈ ਫਾਇਰਿੰਗ?
ਨਹੀਂ।
ਪੁਲਿਸ ਵੱਲੋਂ ਕੋਈ ਨਹੀਂ, ਇਹਨਾਂ ਵੱਲੋਂ ਸੀ।
ਹਾਂ।
ਮੁੱਲਾਂਪੁਰ ਵਾਲੇ ਕੇਸ 'ਚ ਕੀ ਇਨਵੋਲਵਮੈਂਟ ਹੈ ਸਰ ਇਹਨਾਂ ਦੀ?
ਇੱਕ
ਕਿਹਨਾਂ ਦੇ? ਇਹ ਤਿੰਨ ਜਾਣੇ ਹੀ ਆਏ ਸੀਗੇ ਜਿਹੜੇ ਫਾਇਰ ਕਰਕੇ ਗਏ।
ਜੀ, ਇਹ ਉਸ ਤੋਂ ਜਿਹੜੇ ਮੁੱਲਾਂਪੁਰ ਫਿਰੌਤੀ ਦੇ ਮਾਮਲੇ 'ਚ ਵੀ ਇਹ ਜਦ ਨਾਮਜ਼ਦ ਕੀਤੇ ਹੋਏ ਜੀ?
ਹਾਂ।
ਇਹ ਉਸ ਤੋਂ ਉਸ ਤੋਂ ਬਾਅਦ ਕਿੱਥੇ ਰਹੇ ਜੀ ਇੰਨਾ ਟਾਈਮ?
ਇਹਦੀ ਇਨਵੈਸਟੀਗੇਸ਼ਨ ਦੌਰਾਨ ਦੱਸਿਆ ਜਾਏਗਾ ਜੀ।
ਸਰ, ਕੋਈ ਹਜੇ ਫਿਰੌਤੀ ਲਈ ਇਹਨਾਂ ਨੇ ਅੱਜ ਤੱਕ ਕਿਸੇ ਤੋਂ ਕੋਈ ਹੋਈ?
ਨਹੀਂ, ਅਜੇ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਇਹੋ ਜਿਹੀ ਕੋਈ ਗੱਲ ਨਹੀਂ।
ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ।
Press conference.